ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ। ਅੱਜ ਇੱਕ ਹੋਰ ਵੱਡੀ ਅਪਡੇਟ ਦੇ ਨਾਲ। ਦਰਸ਼ਕੋ, ਤੁਸੀਂ ਸਾਡੀਆਂ ਨਿਊਜ਼ ਨੂੰ ਬਹੁਤ ਵਧੀਆ ਪਿਆਰ ਦੇ ਰਹੇ ਹੋ, ਬਲੌਗ ਨੂੰ ਬਹੁਤ ਵਧੀਆ ਪਿਆਰ ਦੇ ਰਹੇ ਹੋ, ਤੁਹਾਡਾ ਤਹਿ ਦਿਲ ਤੋਂ ਧੰਨਵਾਦ। ਸਾਡਾ ਸਿਰਫ ਇਹੀ ਆ ਕਿ ਅਸੀਂ ਤੁਹਾਡੇ ਤੱਕ ਇੱਕ ਪੁੱਜਦੀ ਨਿਊਜ਼ ਲੈ ਕੇ ਆਈਏ। ਸਾਡੇ ਨਾਲ ਕੈਲੀਫੋਰਨੀਆ ਤੋਂ ਮਿਸਟਰ ਦਲਜੀਤ ਸਿੰਘ ਜੀ ਆ, ਕਾਫੀ ਟਾਈਮ ਤੋਂ 2 ਹਫ਼ਤੇ ਤੋਂ ਸਾਡੇ ਨਾਲ ਜੁੜੇ ਹੋਏ ਆ, ਤੁਹਾਨੂੰ ਨਵੀਂ ਤੋਂ ਨਵੀਂ ਅਪਡੇਟ ਦੇ ਰਹੇ ਆ। ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਲੋਕਾਂ ਨੂੰ ਸਾਡੀ ਨਿਊਜ਼ ਪੁੱਜ ਸਕੇ, ਸਾਡੇ ਬਲੌਗ ਜਾ ਸਕਣ। ਸਤਿ ਸ਼੍ਰੀ ਅਕਾਲ ਦਲਜੀਤ ਸਿੰਘ ਜੀ।
ਸਤਿ ਸ਼੍ਰੀ ਅਕਾਲ ਕਰਮਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਹਾਂਜੀ, ਬਿਲਕੁਲ ਠੀਕ ਹੈ ਜੀ, ਤੁਸੀਂ ਦੱਸੋ?
ਇਹ ਅੱਜ ਦੁਪਹਿਰੇ ਖਬਰਾਂ ਸੁਣ ਰਹੇ ਸੀਗੇ ਕਿ ਇੱਕ ਕੋਈ ਸਿਟੀਜ਼ਨਸ਼ਿਪ ਜਾਂ ਕੁਛ ਵੀ ਇੱਦਾਂ ਦਾ ਜਿਹੜਾ 43 ਕਰੋੜ ਦਾ ਆ, ਕੀ ਅਮਰੀਕਾ ਦੇ ਕੋਈ ਇਹ ਟਰੰਪ ਦੀ ਕੋਈ ਨਵੀਂ ਚਾਲ ਤਾਂ ਨਹੀਂ ਕਿਤੇ ਕੱਚੇ ਪੰਜਾਬੀਆਂ ਨੂੰ ਫਸਾਉਣ ਵਾਸਤੇ?
ਜੀ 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 ਦੇਖੋ ਜੀ ਕਰਮਵੀਰ ਜੀ, ਜੇਕਰ ਮੈਂ ਇਸ ਖਬਰ ਤੇ ਥੋੜ੍ਹਾ ਜਿਹਾ ਚਾਨਣਾ ਪਾ ਦੇਵਾਂ, ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਇਹ ਜੋ ਨਵਾਂ ਇੱਕ ਵੀਜ਼ਾ ਸਕੀਮ ਜਿਹੜਾ ਟਰੰਪ ਨੇ ਐਲਾਨ ਕੀਤਾ ਹੈ, ਹਾਲੇ ਸ਼ੁਰੂ ਨਹੀਂ ਹੋਈ, ਇਹਦਾ ਐਲਾਨ ਕਰ ਦਿੱਤਾ ਹੈ, ਸ਼ੁਰੂ ਵੀ ਜਲਦੀ ਹੋ ਜਾਊਗੀ।
ਹਾਂਜੀ। ਅੱਛਾ ਜੀ।
ਤੇ ਉਹਨੇ ਇਹਦੇ ਵਿੱਚ ਕਿਹਾ ਹੈ ਕਿ ਇੱਕ ਗੋਲਡ ਕਾਰਡ ਜਿਹੜਾ ਆ ਉਹ ਦੇਣਾ ਆ ਆਪਾਂ।
ਅੱਛਾ ਜੀ।
ਉਹ ਗੋਲਡ ਕਾਰਡ ਹੀ ਤੁਹਾਨੂੰ ਵਰਕ ਪਰਮਿਟ ਦਵਾਊਗਾ, ਉਹ ਗੋਲਡ ਕਾਰਡ ਹੀ ਤੁਹਾਨੂੰ PR ਦਵਾਊਗਾ, ਗ੍ਰੀਨ ਕਾਰਡ ਜਿਹਨੂੰ ਕਹਿੰਦੇ ਆ, ਤੇ ਉਹ ਗੋਲਡ ਕਾਰਡ ਹੀ ਤੁਹਾਨੂੰ ਸਿਟੀਜ਼ਨਸ਼ਿਪ ਜਿਹੜਾ ਅਮਰੀਕਾ ਦੇ ਵਿੱਚ ਅੱਗੇ ਲਈ ਦਵਾਇਆ ਕਰੂਗਾ।
ਅੱਛਾ ਜੀ।
ਤੇ ਉਹਦੇ ਵਿੱਚ ਪ੍ਰੋਬਲਮ ਕਰਮਵੀਰ ਜੀ ਇਹ ਆ ਕਿ ਗੋਲਡ ਕਾਰਡ ਜਿਹੜਾ ਹੈ ਉਹਦਾ ਰੇਟ ਬਹੁਤ ਰੱਖਿਆ ਆ, 5 ਮਿਲੀਅਨ US dollar, ਮਤਲਬ ਕਿ ਜਿਹੜਾ ਰਫਲੀ ਅਗਰ, ਹਾਂਜੀ, ਲਗਭਗ 43-44 ਕਰੋੜ ਰੁਪਈਆ ਜਿਹੜਾ ਹੁਣ ਦੇ ਹਿਸਾਬ ਨਾਲ ਬਣ ਜਾਂਦਾ ਜੀ।
ਤਕਰੀਬਨ 43 ਕਰੋੜ ਰੁਪਈਆ ਇੰਡੀਅਨ ਰੁਪੀਸ। ਅੱਛਾ ਜੀ।
ਜੀ, 43 ਕਰੋੜ ਤੋਂ ਪਲੱਸ ਰੁਪਈਆ ਬਣ ਜਾਂਦਾ ਆ। ਤੇ ਹੁਣ ਤੁਸੀਂ ਕਰਮਵੀਰ ਜੀ ਇਹ ਦੇਖੋ ਕਿ ਜੇਕਰ ਬੰਦੇ ਕੋਲ, ਆਮ ਬੰਦੇ ਕੋਲ 43 ਕਰੋੜ ਰੁਪਈਆ ਹੋਵੇ, ਇਹ ਗੱਲ ਹੈ US ਕਿਉਂ ਜਾਵੇ, ਕਿਉਂਕਿ US ਦੇ ਵਿੱਚ ਵੀ ਕਹਿੰਦੇ ਕਹਾਉਂਦੇ ਲੋਕਾਂ ਕੋਲ ਇੰਨਾ ਪੈਸਾ ਨਹੀਂ ਹੁੰਦਾ।
ਅੱਛਾ ਜੀ।
ਤੇ ਕਹਿਣ ਦਾ ਮਤਲਬ ਇਹ ਆ ਕਿ ਆਮ ਲੋਕਾਂ ਦੇ ਲਈ ਜਿਹੜੇ ਦਰਵਾਜ਼ੇ ਆ ਉਹ ਲਗਾਤਾਰ ਬੰਦ ਹੁੰਦੇ ਜਾ ਰਹੇ ਆ, ਕਿਉਂਕਿ ਜੇਕਰ ਤੁਸੀਂ ਬੜੇ ਲੀਗਲ ਤਰੀਕੇ ਨਾਲ ਆਮ ਵੀਜ਼ੇ ਲਈ ਵੀ, ਆਮ ਕੰਮ ਕਰਨ ਲਈ ਵੀ ਜਾਣਾ ਆ, ਤਾਂ ਵੀ ਤੁਸੀਂ ਨਹੀਂ ਜਾ ਸਕਦੇ।
ਅੱਛਾ ਜੀ।
ਇਹਦੇ ਵਿੱਚ ਇੱਕ ਕਰਮਵੀਰ ਜੀ ਹੋਰ ਚੀਜ਼ ਉਹਨਾਂ ਨੇ ਦੱਸੀ ਆ ਨਿਊਜ਼ ਦੇ ਵਿੱਚ, ਟਰੰਪ ਦੇ ਜੋ ਐਲਾਨ ਕੀਤਾ ਸੀ ਉਹਦੇ ਵਿੱਚ ਉਹਨੇ ਇਹ ਵੀ ਦੱਸਿਆ ਸੀਗਾ ਕਿ ਇਹ ਜਿਹੜੇ ਆਪਾਂ ਨਾ ਪਹਿਲਾਂ 1 ਮਿਲੀਅਨ ਲੋਕਾਂ ਨੂੰ ਦੇਣੇ ਆ, 10 ਲੱਖ ਲੋਕਾਂ ਨੂੰ ਦੇਣੇ ਗੋਲਡ ਕਾਰਡ।
ਅੱਛਾ ਜੀ।
ਇਹਦੇ ਨਾਲ ਕੀ ਹੋਊਗਾ ਕਰਮਵੀਰ ਜੀ, ਜੋ ਵੀ ਜ਼ਿਆਦਾ ਤੋਂ ਜ਼ਿਆਦਾ ਅਮੀਰ ਬੰਦੇ ਆ, ਚਾਹੇ ਉਹ 10 ਲੱਖ ਨਾ ਵੀ ਆਉਣ, ਭਾਵੇਂ 2 ਲੱਖ ਬੰਦਾ ਹੀ ਆਵੇ, ਤੇ ਉਹ ਕਿੱਡੀ ਤਗੜੀ ਜਿਹੜੀ ਇਨਵੈਸਟਮੈਂਟ ਆ ਜਿਹੜੀ ਅਮਰੀਕਾ ਦੇ ਵਿੱਚ ਹੋ ਜਾਣੀ ਆ।
ਹਾਂਜੀ।
ਉਹ ਟਰੰਪ ਨੇ ਇਹ ਗੱਲ ਕੋਈ ਲੁਕੀ ਛੁਪੀ ਨਹੀਂ ਕਹੀ, ਉਹਨੇ ਆਪਣੇ ਮੂੰਹੋਂ ਕਿਹਾ ਆ ਕਿ ਸਾਡੇ ਦੇਸ਼ ਦਾ ਸਾਰੇ ਦਾ ਸਾਰਾ ਕਰਜ਼ਾ ਉਤਰ ਜਾਣਾ ਆ ਜੇਕਰ ਇਹ ਸਕੀਮ ਜਿਹੜੀ ਆ ਜਿੱਦਾਂ ਉਹਨਾਂ ਨੇ ਲਿਆਂਦੀ ਹੈ ਤੇ ਇਦਾਂ ਹੀ ਇਹ ਚਾਲੂ ਰਹੂਗੀ।
ਅੱਛਾ ਜੀ।
ਦੂਸਰਾ ਕਰਮਵੀਰ ਜੀ ਇਹ ਆ ਕਿ ਟਰੰਪ ਨੇ ਇਹ ਕਿਹਾ ਕਿ ਜਿਹੜਾ EB5 programme ਸੀਗਾ ਨਾ, EB5 ਨਾਮ ਦਾ ਵੀਜ਼ਾ ਆ ਜਿਹੜਾ ਮਿਲਦਾ ਲੋਕਾਂ ਨੂੰ, ਜਿਹਦੇ ਤਹਿਤ ਉਹ ਅਲੱਗ-ਅਲੱਗ ਕੰਪਨੀਆਂ ਦੇ ਨਾਲ ਸੰਪਰਕ ਕਰਕੇ, ਕੰਟੈਕਟ ਕਰਕੇ ਤੇ ਉਹ ਜਿਹੜੇ ਆ ਕੰਮ ਲੈਂਦੇ ਆ, ਵਰਕ
ਹਾਂਜੀ। ਹਾਂਜੀ।
ਅੱਛਾ ਜੀ।
ਲੈਂਦੇ ਆ ਤੇ ਬਾਅਦ ਵਿੱਚ ਤੇ ਉਹ ਵਾਲਾ ਵੀਜ਼ਾ ਜਿਹੜਾ ਆ ਉਹ ਆਮ ਲੋਕਾਂ ਨੂੰ ਮਿਲ ਜਾਂਦਾ ਸੀ, ਤੇ ਉਹਦੇ ਨਾਲ ਰਿਪਲੇਸ ਕਰ ਦੇਣਾ ਇਸ ਚੀਜ਼ ਨੂੰ। ਇਹਦਾ ਮਤਲਬ ਇਹ ਹੈ ਕਿ ਆਮ ਲੋਕਾਂ ਦੇ ਹੱਥੋਂ ਜਿਹੜਾ EB-5 visa ਦੇ ਜੋ ਉਹਨਾਂ ਨੂੰ ਬੈਨੀਫਿਟਸ ਮਿਲਦੇ ਸੀ ਉਹ ਜਾਂਦੇ ਲੱਗਣੇ ਆ, ਕਿਉਂਕਿ ਆਮ ਬੰਦੇ ਕੋਲ, ਤੁਸੀਂ ਵੀ ਕਰਮਵੀਰ ਜੀ ਇੰਨੇ ਸਿਆਣੇ ਹੋ ਕਿ 43 ਕਰੋੜ ਰੁਪਈਆ ਜਿਹੜਾ ਆ ਉਹ ਨਹੀਂ ਹੁੰਦਾ, ਅਸੀਂ ਤੇ ਕਦੀ ਦੇਖਿਆ ਨਹੀਂ ਜੀ।
ਜੀ। ਬਿਲਕੁਲ। ਬਿਲਕੁਲ ਜੀ।
ਜੀ, ਤੇ ਇਸ ਕਰਕੇ ਇਹ ਸਮਾਂ ਜਿਹੜਾ ਆਉਣ ਵਾਲਾ ਆ ਇਹ ਹੋਰ ਜ਼ਿਆਦਾ ਕਠਿਨ ਤੋਂ ਕਠਿਨ ਹੁੰਦਾ ਜਾ ਰਿਹਾ ਜੀ। ਕਦੀ ਕਦੀ ਮੈਂ ਤਾਂ ਇਹ ਦੇਖ ਰਿਹਾ ਪਿਛਲੇ 2-3 ਦਿਨਾਂ ਤੋਂ ਨਿਊਜ਼ ਲਗਾਤਾਰ ਫੋਲੋ ਕਰਦੇ ਆ ਤੇ ਕੋਈ ਇੱਕ ਚੀਜ਼ ਪੋਜ਼ੀਟਿਵ ਆਉਂਦੀ ਆ, ਉਹ ਜਿੱਦਾਂ ਹੀ ਇੱਕ ਚੀਜ਼ ਪੋਜ਼ੀਟਿਵ 1-2 ਦਿਨ ਲੰਘਦੇ ਆ ਤੇ ਇੱਕ ਚੀਜ਼ ਜਿਹੜੀ ਆ ਉਸ ਤੋਂ ਵੀ ਬੁਰੀ ਆ ਜਾਂਦੀ ਹੈ।
ਅੱਛਾ ਜੀ।
ਜੀ ਜੀ। ਤੇ ਦੂਸਰਾ ਇੱਕ ਫੈਸਲਾ ਹੋਰ ਮੈਰੀਲੈਂਡ ਦੇ ਡਿਸਟ੍ਰਿਕਟ ਜੱਜ ਨੇ ਇੱਕ ਫੈਸਲਾ ਦਿੱਤਾ ਕਰਮਵੀਰ ਜੀ, ਉਹ ਇਹ ਆ ਕਿ ਜਿਹੜੇ ਗੁਰਦੁਆਰੇ ਆ ਜਾਂ ਹੋਰ ਧਾਰਮਿਕ ਸਥਾਨ ਆ ਜਿੰਨੇ ਵੀ, ਉੱਥੋਂ ਬੰਦੇ ਜਿਹੜੇ ਆ ਡਿਪੋਰਟ ਨਹੀਂ ਕੀਤੇ ਜਾ ਸਕਦੇ।
ਅੱਛਾ ਜੀ। ਹਾਂਜੀ। ਅੱਛਾ ਜੀ।
ਉਹਨਾਂ ਨੇ ਟਰੰਪ ਦੇ ਆਰਡਰ ਦੇ ਖਿਲਾਫ ਇਹ ਫੈਸਲਾ ਦਿੱਤਾ ਕਿ ਉਹ ਉੱਥੋਂ ਵੀ ਜਾਂ ਉੱਥੋਂ ਦੇ ਆਲੇ ਦੁਆਲੇ ਵੀ, ਜਿੱਦਾਂ ਬੰਦਿਆਂ ਨੂੰ ਆਪਾਂ ਪਹਿਲਾਂ ਵੀ ਆਪਣੀਆਂ ਖਬਰਾਂ 'ਚ ਦੱਸਿਆ ਕਿ ਬੰਦਿਆਂ ਨੂੰ ਕੱਢਿਆ ਜਾ ਰਿਹਾ ਆ, ਕਿਉਂਕਿ ਇਹ ਚੀਜ਼ਾਂ ਲਗਾਤਾਰ ਹੋ ਰਹੀਆਂ ਸੀਗੀਆਂ।
ਹਾਂ।
ਹਾਲਾਂਕਿ ਸਾਡੇ ਕਈ ਦਰਸ਼ਕ ਇਹ ਵੀ ਕਹਿੰਦੇ ਸੀ ਕਿ ਨਹੀਂ ਤੁਸੀਂ ਆਪਣੇ ਮਨੋਂ ਵਧਾ ਚੜਾ ਕੇ ਗੱਲ ਦੱਸਦੇ ਹੋ, ਪਰ ਇਹ ਅੱਜ ਚੀਜ਼ ਮੈਰੀਲੈਂਡ ਦੇ ਜਿਹੜੇ ਡਿਸਟ੍ਰਿਕਟ ਜੱਜ ਆ ਉਹਨਾਂ ਨੇ ਵੀ ਕਨਫਰਮ ਕੀਤੀ ਕਿ ਜੋ ਵੀ ਇਸ ਤਰ੍ਹਾਂ ਦੀ ਕਾਰਵਾਈ ਹੋ ਰਹੀ ਸੀ ਲਗਾਤਾਰ, ਜੋ ਕਿ ਅਮਰੀਕਨ ਫੋਰਸ ਵੱਲੋਂ ਜਾਂ ਪੁਲਿਸ ਵੱਲੋਂ ਜੋ ਵੀ ਕਹਿ ਲਓ, ਕਿ ਉਹਦੇ ਉੱਤੇ ਉਹਨਾਂ ਨੇ ਰੋਕ ਲਗਾਈ ਹੈ ਕਿ ਤੁਸੀਂ ਫੋਰਸਫੁਲੀ ਇੱਦਾਂ ਗੁਰਦੁਆਰਿਆਂ ਦੇ ਵਿੱਚੋਂ ਜਾਂ ਹੋਰ ਜੋ ਵੀ ਧਾਰਮਿਕ ਸਥਾਨ ਆ, ਮੰਦਿਰ ਆ ਜਾਂ ਹੋਰ ਵੀ ਸਥਾਨ ਆ, ਮਸਜਿਦ ਵੀ ਹੋਵੇ ਚਾਹੇ, ਉੱਥੋਂ ਤੁਸੀਂ ਬੰਦਿਆਂ ਨੂੰ ਨਹੀਂ ਕੱਢ ਸਕਦੇ ਬਾਹਰ।
ਹਾਂਜੀ। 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 ਅੱਛਾ ਜੀ।
ਤੇ ਅਗਰ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਜੇਕਰ ਕੋਈ ਬਣਦਾ ਆ ਕਿ ਹਾਂ ਬਿਲਕੁਲ ਹੀ ਤੁਹਾਨੂੰ ਪਤਾ ਹੈ ਕਿ ਕ੍ਰਿਮੀਨਲ ਟਾਈਪ ਬੰਦਾ ਹੈ ਤੇ ਉਹਨੂੰ ਤੁਸੀਂ ਕੱਢ ਸਕਦੇ ਹੋ, ਉਹਦੇ 'ਚ ਕੋਰਟ ਕੋਈ ਦਖਲਅੰਦਾਜ਼ੀ ਨਹੀਂ ਕਰੂਗਾ, ਪਰ ਤੁਸੀਂ ਤਾਂ ਫੋਰਸਫੁਲੀ ਚੱਕ ਕੇ ਨਹੀਂ ਬਾਹਰ ਕਰ ਸਕਦੇ। ਅਗਰ ਤੇ ਕੋਈ ਟਰੰਪ ਪ੍ਰਸ਼ਾਸਨ ਉਹਨੂੰ ਬਾਹਰ ਕਰਦਾ ਹੈ ਤੇ ਅਦਾਲਤ ਦੇ ਜਿਹੜੇ ਹੁਕਮ ਆ ਉਹ ਉਹਨਾਂ ਦੇ ਖਿਲਾਫ ਜਾਣਾ ਮੰਨਿਆ ਜਾਊਗਾ ਤੇ ਅਦਾਲਤ ਉਹਨੂੰ ਸਜ਼ਾ ਦੇ ਸਕਦੀ ਹੈ।
ਅੱਛਾ ਜੀ।
ਜੀ ਜੀ। ਤੇ ਜੇਕਰ ਤੁਸੀਂ ਹੋਰ ਅਪਡੇਟ ਦੀ ਗੱਲ ਕਰੋ ਤੇ ਅੱਜ ਮੈਂ ਤੁਹਾਨੂੰ ਦੱਸਿਆ ਕਿ ਹਾਂਜੀ ਅੱਜ ਤੋਂ 2 ਦਿਨ ਪਹਿਲਾਂ ਜੀ 12 ਬੰਦੇ ਜਿਹੜੇ ਆ ਹੋਰ ਪਹੁੰਚ ਚੁੱਕੇ ਆ ਵਾਪਸ
ਜੀ, ਉਹ ਵੀ ਬਿਲਕੁਲ ਨਿਊਜ਼ ਆ ਚੁੱਕੀ ਹੈ।
ਇੰਡੀਆ ਦੇ ਵਿੱਚ ਦਿੱਲੀ, ਹੈ ਨਾ, ਇਹ ਤੁਹਾਨੂੰ ਖਬਰ ਪਹੁੰਚ ਗਈ ਹੋਣੀ ਆ।
ਹਾਂਜੀ, ਹਾਂਜੀ। ਜੀ।
ਤੇ ਉਹ ਬੰਦੇ ਅਮਰੀਕਾ, ਦੁਬਈ, ਆਜ਼ਰਬਾਈਜਾਨ ਤੇ ਬਹਿਰੀਨ ਤੋਂ ਡਿਪੋਰਟ ਹੋ ਕੇ ਆਏ ਆ ਜੀ।
ਅੱਛਾ ਜੀ।
ਜੀ ਜੀ। ਤੇ ਉਹ 12 ਦੇ 12 ਬੰਦੇ ਜਿਹੜੇ ਆ ਦਿੱਲੀ ਏਅਰਪੋਰਟ ਦੇ ਉੱਤੇ ਲੈਂਡ ਹੋਏ। ਇਸ ਵਾਰੀ ਪੰਜਾਬ ਦੇ ਵਿੱਚ ਲੈਂਡ ਨਹੀਂ ਕੀਤਾ ਉਹਨਾਂ ਨੂੰ, ਕਿਉਂਕਿ ਉਹ ਆਮ ਫਲਾਈਟ ਦੇ ਵਿੱਚੋਂ ਆਏ ਆ।
ਬਿਲਕੁਲ ਜੀ।
ਤੇ ਦੂਸਰਾ ਇੱਕ ਹੋਰ ਚੀਜ਼ ਕਰਮਵੀਰ ਜੀ, ਤੁਸੀਂ ਆਪਣੇ ਇੰਡੀਆ ਦੇ ਵਿੱਚ ਉੱਥੇ ਦੇਖੀ ਹੋਣੀ ਆ ਤੇ ਪਿਛਲੇ ਦਿਨੀ ਨਾ ਗ੍ਰਿਫਤਾਰੀ ਹੋਈ ਹੈ, 14 ਏਜੰਟ ਗ੍ਰਿਫਤਾਰ ਕੀਤੇ ਆ ਜੀ।
ਹਾਂਜੀ। ਹਾਂਜੀ।
ਮਤਲਬ ਕਾਰਵਾਈ ਏਜੰਟਾਂ ਦੇ ਉੱਤੇ ਵੀ ਜਿਹੜੀ ਪੈਣੀ ਸ਼ੁਰੂ ਹੋ ਗਈ ਆ।
ਹਾਂਜੀ।
14 ਏਜੰਟ ਗ੍ਰਿਫਤਾਰ ਕੀਤੇ ਆ ਜਿਹੜੇ ਤੇ ਪੈਸਾ ਲੈ ਕੇ, ਮੋਟੀ ਰਕਮ ਲੈ ਕੇ ਤੇ ਇਹ ਡੋਂਕੀ ਵਾਲੇ ਰਸਤੇ ਤੋਂ ਜਿਹੜੇ ਆ ਇੰਡੀਅਨਸ ਨੂੰ, ਖਾਸ ਕਰ ਪੰਜਾਬੀ ਲੋਕ ਜ਼ਿਆਦਾ ਹੁੰਦੇ ਆ ਤੁਹਾਨੂੰ ਪਤਾ, ਉਹਨਾਂ ਨੂੰ ਅਮਰੀਕਾ ਭੇਜ ਰਹੇ ਸੀ।
ਜੀ। ਅੱਛਾ ਜੀ।
ਉਹਦੇ ਵਿੱਚੋਂ ਜੇਕਰ ਮੈਂ ਤੁਹਾਨੂੰ ਦੱਸਾਂ ਕਿ 4 ਤੇ ਦਿੱਲੀ ਦੇ ਏਜੰਟ ਸੀ ਜੀ, 3 ਏਜੰਟ ਯੂਪੀ ਦੇ ਸੀ, 3 ਹਰਿਆਣੇ ਦੇ, 3 ਪੰਜਾਬ ਦੇ ਸੀਗੇ, ਤੇ ਜੇਕਰ ਗੱਲ ਕੀਤੀ ਜਾਏ ਤੇ ਇੱਕ ਏਜੰਟ ਗੁਜਰਾਤ ਦਾ ਵੀ ਸੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਤੇ ਇਹਨਾਂ ਦੇ ਵਿੱਚੋਂ ਜੀ 2 ਏਜੰਟ ਐਸੇ ਸੀਗੇ ਜਿਨ੍ਹਾਂ ਦੇ ਉੱਤੇ ਸਿੱਧੀ FIR ਹੋਈ ਆ ਦਰਜ ਕਿ ਇਹਨਾਂ ਨੇ 41-41 ਲੱਖ ਰੁਪਈਆ ਜਿਹੜਾ ਆ ਫੜਿਆ ਸੀ ਬੰਦਿਆਂ ਕੋਲ।
ਅੱਛਾ ਜੀ।
ਕਹਿਣ ਦਾ ਮਤਲਬ ਇਹ ਆ ਕਿ ਭਾਰਤ ਸਰਕਾਰ ਵੀ ਉੱਧਰਲੇ ਪਾਸੇ ਮੈਂ ਦੇਖਿਆ ਕਿ ਏਜੰਟਾਂ ਦੇ ਉੱਤੇ ਕਾਰਵਾਈ ਜਿਹੜੀ ਆ ਲਗਾਤਾਰ ਕਰ ਰਹੀ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ।
ਬਿਲਕੁਲ ਬਿਲਕੁਲ, ਇੱਥੇ ਸਾਡੇ ਛਾਪਾਮਾਰੀ ਪੰਜਾਬ 'ਚ ਵੀ ਹੋ ਰਹੀ ਆ, ਏਜੰਟਾਂ, ਟਰੈਵਲ ਏਜੰਟਾਂ ਦੀਆਂ ਜਿਹੜੀਆਂ ਹੁਣ ਹਿਸਟਰੀਆਂ ਚੈੱਕ ਕੀਤੀਆਂ ਜਾ ਰਹੀਆਂ ਆ।
ਜੀ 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 ਜੀ
ਇੱਕ ਨਾਲ ਹੋਰ ਅੱਜ ਕੱਲ੍ਹ ਖਬਰ।
ਜੀ ਜੀ ਕਰਮਵੀਰ ਜੀ, ਪੰਜਾਬ
ਹਾਂਜੀ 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 ਹਾਂਜੀ।
ਇਹ ਕਰਮਵੀਰ ਜੀ, ਮੈਂ ਕਹਿੰਦਾ ਪੰਜਾਬ ਦੀ ਜਿਹੜੀ ਇਹ ਨਿਊਜ਼ ਆ ਲੋਕਲ ਲੈਵਲ ਦੇ ਉੱਤੇ, ਤੁਸੀਂ ਪੰਜਾਬ ਰਹਿੰਦੇ ਹੋ ਤੇ ਇੱਥੇ ਦੇਖਦੇ ਹੋਣੇ ਆ ਕਿ ਇਹ ਜੋ ਵੀ ਏਜੰਟ ਆ ਉਹਨਾਂ ਦੇ ਸਾਰੇ ਰਿਕਾਰਡ ਜਿਹੜੇ ਆ, ਚਾਹੇ ਕਿ ਉਹ ਪੋਲੀਟੀਕਲ ਪ੍ਰੈਸ਼ਰ ਹੋਵੇ ਤੇ ਉਹਦੇ ਰਾਹੀਂ, ਪਰ ਇਹ ਸਾਰਾ ਰਿਕਾਰਡ ਜਿਹੜੇ ਆ ਉਹ ਚੈੱਕ ਲਗਾਤਾਰ ਹੋ ਰਹੇ ਆ।
ਜੀ। ਬਿਲਕੁਲ। ਬਿਲਕੁਲ ਜੀ।
ਜੀ ਜੀ।
ਤੇ ਇੱਕ ਅੱਜ ਕੱਲ੍ਹ ਕੈਨੇਡਾ ਦਾ ਵੀ ਕੁਝ ਚੱਲ ਰਿਹਾ ਰੌਲਾ, ਕਹਿੰਦੇ ਉੱਥੋਂ ਵੀ ਬੰਦੇ ਡਿਪੋਰਟ ਬਹੁਤ ਜਲਦੀ ਹੋਣਗੇ, ਕਿ ਗੌਰਮੈਂਟ ਜਿਹੜੀ ਪੀਆਰ।
ਕਰਮਵੀਰ ਜੀ, ਇਸ ਤਰ੍ਹਾਂ ਹੈ ਕਿ ਕੈਨੇਡਾ ਦਾ ਜੋ ਮੇਰੇ ਕੋਲ ਨਿਊਜ਼ ਕੈਨੇਡਾ ਦੀ ਆਈ ਹੈ ਜੀ, ਕਿ ਇੱਕ ਤੇ ਕੈਨੇਡਾ ਦੇ ਵਿੱਚ ਨਾ ਪੋਲੀਟੀਕਲ ਇਸ਼ੂ ਬਹੁਤ ਜ਼ਿਆਦਾ ਇਸ ਵਕਤ ਮਗਿਆ ਪਿਆ ਆ।
ਹਾਂਜੀ।
ਦੋ ਪਾਰਟੀਆਂ ਜਿਹੜੀਆਂ, ਇਹ ਸੱਤਾਧਾਰੀ ਪਾਰਟੀ ਆ ਤੇ ਜਿਹੜੀ ਓਪੋਜੀਸ਼ਨ ਦੇ ਵਿੱਚ ਆ, ਦੋਨਾਂ ਦਾ ਆਪਸ ਦੇ ਵਿੱਚ ਬਹੁਤ ਜ਼ਿਆਦਾ ਰੇੜਕਾ ਚੱਲਦਾ ਪਿਆ ਜੀ।
ਅੱਛਾ ਜੀ।
ਕਿਉਂਕਿ ਕੈਨੇਡਾ ਤੋਂ ਜਿਹੜੀ ਰਿਪੋਰਟ ਆਈ ਹੈ ਨਾ, ਮੈਂ ਲੰਬੇ ਚੌੜੇ ਅੰਕੜਿਆਂ 'ਚ ਨਹੀਂ ਪੈਂਦਾ, ਮੈਂ ਤੁਹਾਨੂੰ ਇਹ ਦੱਸਦਾ ਕਿ ਉੱਥੇ ਨਾ ਰੋਕ ਲੱਗੂਗੀ ਵੀਜ਼ਾ ਦੀ, ਚਾਹੇ ਉਹ ਸਟੱਡੀ ਵੀਜ਼ਾ ਬਹੁਤ ਜ਼ਿਆਦਾ ਕੈਂਸਲ ਹੋਏ ਆ ਪਿੱਛੇ ਜੇ ਤੁਸੀਂ ਇਹ ਦੇਖਿਆ ਹੋਣਾ ਪੰਜਾਬ ਦੇ ਵਿੱਚ ਖਾਸ ਕਰਕੇ ਜੋ ਰੁਝਾਨ ਸੀਗਾ ਇੱਕ ਕੈਨੇਡਾ ਜਾਣ ਦਾ ਲਗਾਤਾਰ ਲੋਕਾਂ ਦਾ, ਉਹ ਕਾਫੀ ਜ਼ਿਆਦਾ ਘਟਿਆ ਹੋਣਾ ਹੈ ਨਾ।
ਬਿਲਕੁਲ ਜੀ।
ਤੇ PR ਵੀ ਔਖੀ ਕੀਤੀ ਆ। ਤੇ ਦੂਸਰਾ ਉਹਨਾਂ ਨੇ ਕਿਹਾ ਆ ਕਿ ਜੋ ਵੀ ਇਹਨਾਂ ਚੀਜ਼ਾਂ ਦੇ ਨਾਲ ਸੰਬੰਧਿਤ ਗੌਰਮੈਂਟ ਅਫੀਸ਼ੀਅਲਸ ਆ ਕੈਨੇਡਾ ਦੇ, ਤੇ ਉਹ ਵੀ ਉਹਨਾਂ ਨੇ ਉਹਨਾਂ ਦੀ ਗਿਣਤੀ ਵੀ ਘਟਾ ਦੇਣੀ ਆ, ਮਤਲਬ ਜਿਹੜੇ ਲੋਕ ਕੰਮ ਕਰਦੇ ਸੀ, ਕਿਉਂਕਿ ਉਹ ਇੰਨਾ ਜ਼ਿਆਦਾ ਬੋਝ ਨਹੀਂ ਲੈਣਾ ਚਾਹੁੰਦੇ।
ਹਾਂਜੀ। ਹਾਂ,
ਜੇਕਰ ਮੈਂ ਵੈਸੇ ਤੁਹਾਨੂੰ ਦੱਸਾਂ ਨਾ ਥੋੜ੍ਹਾ ਗਿਣਤੀ ਮਿਣਤੀ ਦੇ ਵਿੱਚ, ਤੇ 7000 ਵਿਜ਼ਿਟਰ ਵੀਜ਼ਾ ਜਿਹੜੇ ਆ ਉਹ ਕੈਂਸਲ ਹੋਏ ਆ ਕੈਨੇਡਾ 'ਚ ਪਿਛਲੇ ਮਹੀਨੇ ਜੀ।
ਅੱਛਾ ਜੀ। ਠੀਕ ਹੈ ਜੀ।
ਤੇ ਤੁਸੀਂ ਕਿਉਂਕਿ ਵਿਜ਼ਿਟਰ ਵੀਜ਼ਾ ਦੇ ਉੱਤੇ ਕਾਫੀ ਲੋਕ ਜਾਂਦੇ ਸੀ, ਤੇ ਸਟੱਡੀ ਵੀਜ਼ਾ ਵੀ ਹੋਏ ਆ, ਸਪਾਊਸ ਵੀਜ਼ਾ ਜਿਹੜੇ ਆ ਉਹ ਵੀ ਕਾਫੀ ਜ਼ਿਆਦਾ ਕੈਂਸਲ ਹੋਏ ਆ। ਤੇ ਜਿਹੜੇ ਉਹਨਾਂ ਦੇ ਲੀਡਰ ਆਫ ਆਪੋਜੀਸ਼ਨ ਆ ਨਾ, ਉਹਨਾਂ ਨੇ ਇਹ ਕਿਹਾ ਆ ਕਿ ਅਸੀਂ ਜਲਦ ਤੋਂ ਜਲਦ ਬਹੁਤ ਸਾਰੇ ਲੋਕਾਂ ਦੀ ਜਿਹੜੀ ਗਿਣਤੀ ਆ ਉਹਨੂੰ ਬਹੁਤ ਘੱਟ ਕਰਾਂਗੇ, ਕਿਉਂਕਿ ਤੁਹਾਨੂੰ ਪਤਾ ਇਸੇ ਸਾਲ ਦੇ ਅਖੀਰ ਤੱਕ ਕੈਨੇਡਾ ਦੇ ਵਿੱਚ ਜਿਹੜੀਆਂ ਵੋਟਾਂ ਹੋਣੀਆਂ ਆ, ਤੇ ਇਸ ਵਕਤ ਪੂਰਾ ਪੂਰਾ ਕਹਿ ਲਓ ਕਿ ਪਾਰਟੀ ਜਿਹੜੀ ਜਿੱਤਣ ਦੇ ਆਸਾਰ ਆ ਇਸ ਵਕਤ ਦੇ ਹਾਲਾਤਾਂ ਤੱਕ, ਉਹ ਓਪੋਜੀਸ਼ਨ ਪਾਰਟੀ ਇਸ ਵਕਤ ਜਿੱਤਣ ਦੇ ਆਸਾਰ ਆ ਤੇ ਜਿਹੜੀ ਸੱਤਾਧਾਰੀ ਪਾਰਟੀ ਆ ਉਹਦੇ ਹਾਰ ਦੇ ਆਸਾਰ ਦਿਖ ਰਹੇ ਆ।
ਹਾਂਜੀ। ਹਾਂਜੀ, ਬਿਲਕੁਲ ਜੀ। ਬਿਲਕੁਲ ਜੀ।
ਤੇ ਓਪੋਜੀਸ਼ਨ ਨੇ ਹੁਣ ਤੋਂ ਹੀ ਕਹਿਣਾ ਸ਼ੁਰੂ ਕਰ ਦਿੱਤਾ ਹੈ, ਜਿਸ ਤਰ੍ਹਾਂ ਟਰੰਪ ਨੇ ਕਹਿਣਾ ਸ਼ੁਰੂ ਕਰ ਦਿੱਤਾ ਸੀ ਨਾ ਕਿ ਅਸੀਂ ਆਪਣੇ ਜਿਹੜੇ ਲੋਕ ਆ ਇਲੀਗਲ ਇਮੀਗ੍ਰੈਂਟਸ ਆ ਉਹਨਾਂ ਨੂੰ ਬਾਹਰ ਕੱਢਾਂਗੇ, ਤੇ ਟਰੰਪ ਨੂੰ ਇਸ ਚੀਜ਼ ਦਾ ਬਹੁਤ ਫਾਇਦਾ ਹੋਇਆ, ਉਹ ਜਿੱਤਿਆ ਵੀ।
ਅੱਛਾ ਜੀ।
ਤੇ ਇਸੇ ਤਰ੍ਹਾਂ ਕੈਨੇਡਾ ਦੇ ਵਿੱਚ ਵੀ ਉਹਨੇ ਇਹ ਕਹਿਣਾ ਸ਼ੁਰੂ ਕੀਤਾ ਕਿ ਅਸੀਂ ਜਿਹੜੇ ਪ੍ਰਵਾਸੀ ਲੋਕ ਆ ਉਹਨਾਂ ਦੀ ਗਿਣਤੀ ਘੱਟ ਕਰਾਂਗੇ, ਆਪਣੇ ਬੰਦਿਆਂ ਨੂੰ ਕੰਮ ਦੇਵਾਂਗੇ, ਕਿਉਂਕਿ ਉਹ ਵੀ ਟਰੰਪ ਵੱਲ ਦੇਖ ਕੇ ਪੋਲੀਟੀਕਲ ਗੇਨ ਜਿਹੜਾ ਆ ਲੈਣਾ ਚਾਹੁੰਦੇ ਆ ਵੋਟਾਂ ਦੇ ਵਿੱਚ।
ਅੱਛਾ ਜੀ।
ਜੀ, ਇਹ ਇੱਕ ਮਤਲਬ ਕਹਿਣ ਦਾ ਇਹ ਹੈ ਕਿ ਜੀ ਕੈਨੇਡਾ ਤੋਂ ਵੀ ਕੋਈ ਚੰਗੀ ਖਬਰ ਨਹੀਂ ਆ ਰਹੀ ਪੰਜਾਬੀਆਂ ਲਈ, ਖਬਰ ਉੱਥੋਂ ਵੀ ਥੋੜ੍ਹੀ ਤਕਲੀਫ ਦੇਣ ਵਾਲੀ ਹੈ ਜੀ।
ਬਿਲਕੁਲ, ਇਹ ਤਾਂ ਫੇਰ ਮਤਲਬ ਨੁਕਸਾਨ ਹੋ ਰਿਹਾ ਜੀ, ਹੈ ਨਾ ਜੀ, ਡੇ ਬਾਈ ਡੇ।
ਜੀ, ਬਿਲਕੁਲ ਬਿਲਕੁਲ।
ਕਿਉਂਕਿ ਲੋਕਾਂ ਨੂੰ ਤਾਂ ਆਹ ਬਹੁਤ ਦੁੱਖ ਲੱਗ ਰਿਹਾ ਜਿਹੜੇ ਲੋਕੀ ਹੁਣ ਆਏ ਆ ਨਾ ਕੈਨੇਡਾ, USA ਤੋਂ ਆਏ ਆ ਜੀ।
ਜੀ।
ਤੇ ਨਾਲ ਨਾਲ ਫੇਰ ਹੁਣ ਇਹਦਾ ਮਤਲਬ ਇੱਕ ਗ੍ਰੀਨ ਕਾਰਡ ਦੇ ਵਿੱਚ ਵੀ ਚਾਲ ਆ, ਇੰਨੇ ਪੈਸੇ ਨਹੀਂ ਕੋਈ ਖਰਚ ਸਕਦਾ।
ਜੀ। ਨਹੀਂ ਖਰਚ ਸਕਦਾ ਜੀ। ਉਹ ਤੁਹਾਨੂੰ ਦੱਸਿਆ ਕਿ EB-5 ਜਿਹੜਾ ਪ੍ਰੋਗਰਾਮ ਸੀ ਉਹ ਇੱਕ ਸੌਖੀ ਚੀਜ਼ ਸੀ। ਹੁਣ ਤੁਸੀਂ ਗੋਲਡ ਕਾਰਡ ਜਿਹੜਾ ਆ, ਗ੍ਰੀਨ ਕਾਰਡ ਨਹੀਂ ਕਰਦੇ ਜੀ, ਗੋਲਡ ਕਾਰਡ ਜਿਹੜਾ ਹੈ 43 ਕਰੋੜ ਦਾ ਪਰਚੇਜ਼ ਕਰੋਗੇ ਸਿਟੀਜ਼ਨਸ਼ਿਪ ਲੈਣ ਲਈ, ਤੇ ਤੁਹਾਡੀ ਜੇਬ 'ਚ 43 ਕਰੋੜ ਰੁਪਈਆ ਪਿਆ ਤੇ ਤੁਸੀਂ ਜਾਣਾ ਕੀ ਕਰਨਾ ਅਮਰੀਕਾ, ਹੈ ਨਾ?
ਬਿਲਕੁਲ। ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ।
ਜੀ।
ਤੇ ਸ਼ੁਕਰੀਆ ਦਲਜੀਤ ਸਿੰਘ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਬਹੁਤ ਅੱਜ ਵਧੀਆ ਨਿਊਜ਼ ਦੱਸੀ ਹੈ ਜੀ।
ਧੰਨਵਾਦ
ਇਹ ਲੋਕੀ ਸਿਰਫ ਇੱਕ ਗੋਲਡ ਕਾਰਡ ਦੇ ਆਧਾਰ ਤੇ ਖਬਰਾਂ ਸੁਣੀ ਜਾ ਰਹੇ, ਪਰ ਅਸਲੀ ਸੱਚਾਈ ਨਹੀਂ ਉਹਨਾਂ ਨੂੰ ਪਤਾ ਗੋਲਡ ਕਾਰਡ ਦੀ ਅਸਲੀ ਸੱਚਾਈ ਕੀ ਹੈ ਜੀ।
ਜੀ।
ਸ਼ੁਕਰੀਆ ਤੁਹਾਡਾ, ਧੰਨਵਾਦ। ਦੋਸਤੋ, ਸਾਡੇ ਨਾਲ ਸੀ ਮਿਸਟਰ ਦਲਜੀਤ ਸਿੰਘ ਜੀ ਕੈਲੀਫੋਰਨੀਆ ਤੋਂ। ਇਹ ਖਬਰ ਚੰਗੀ ਲੱਗੀ ਤਾਂ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ ਤੁਸੀਂ ਵੀਡੀਓ ਕਿੱਥੋਂ ਰਹੇ ਹੋ। ਧੰਨਵਾਦ।